ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਕਣਕ ਵਾਢੀਆਂ ਦੀ ਸਟੇਜ ਤੇ ਆ ਗਈ ਆ ਜੀ ਤੇ ਕਿਸਾਨ ਵੀਰ ਸੋਚ ਰਹੇ ਆ ਕਿਹੜਾ ਝੋਨੇ ਦਾ ਬੀਜ ਲਿਆ ਜਾਵੇ। ਕਈ ਕਿਸਾਨ ਵੀਰ ਬਾਸਮਤੀਆਂ ਬਾਰੇ ਸੋਚ ਰਹੇ ਆ। ਇਹ ਤੇ ਜ਼ਰੂਰੀ ਆ ਜੀ ਵੀ ਉਸ ਹਿਸਾਬ ਨਾਲ ਹੀ ਕਿਸਾਨ ਵੀਰਾਂ ਬੀਜ ਲੈਣਾ ਵਾ, ਜਿਸ ਹਿਸਾਬ ਨਾਲ ਸ਼ੈਲਰ ਚੱਕਦੇ ਆ ਜਾਂ ਸਰਕਾਰਾਂ ਕਹਿ ਰਹੀਆਂ ਵਾ। ਪਰ ਇਸ ਤੋਂ ਵੀ ਇੱਕ ਮੇਨ ਜਿਹੜੀ ਚੀਜ਼ ਆ, ਉਹ ਆ ਜੀ ਪਨੀਰੀ ਤਿਆਰ ਕਰਨ ਦਾ ਤਰੀਕਾ। ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਉਹਦੇ ਬਾਰੇ ਆਪਾਂ ਅੱਜ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ। ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਪਨੀਰੀ ਤਿਆਰ ਕਰਨ ਟਾਈਮ ਉਹ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹੋ, ਫਿਰ ਧੁੱਪ ਲਵਾਓ, ਫਿਰ ਉਹਨੂੰ ਵਾਹੋ। ਉਸ ਤੋਂ ਬਾਅਦ ਉਹਦੇ ਤੇ ਕੰਪਿਊਟਰ ਕਰਾਇਆ ਫਰਾਇਆ ਜਾਵੇ ਚੰਗੀ ਤਰ੍ਹਾਂ, ਜਿਹਦੇ ਨਾਲ ਕਿ ਲੈਵਲ ਪਾਣੀ ਜਦੋਂ ਆਪਾਂ ਪਨੀਰੀ ਨੂੰ ਲਾਉਣਾ ਵਾ, ਉਹ ਲੈਵਲ ਰਵੇ। ਜੇ ਆਪਾਂ ਆਪਣੇ ਹੱਥਾਂ ਦੇ ਨਾਲ ਲੈਵਲ ਬਣਾਉਂਦੇ ਆ, ਉਹ ਅੱਗੇ ਜਾ ਕੇ ਉੱਚਾ ਨੀਵਾਂ ਹੋ ਜਾਂਦਾ ਵਾ, ਪਾਣੀ ਉੱਚਾ ਨੀਵਾਂ ਲੱਗਦਾ ਵਾ, ਉੱਥੋਂ ਪਨੀਰੀ ਬੈਠ ਜਾਂਦੀ ਹੈ ਜਾਂ ਤਿਆਰ ਨਹੀਂ ਹੁੰਦੀ। ਕੋਈ ਵੀ ਪਰਮਲ ਵੈਰਾਈਟੀ, ਆਪਾਂ ਵੱਡੀ ਵੈਰਾਈਟੀਆਂ ਲਾ ਰਹੇ ਹਾਂ, ਜਿਵੇਂ PR 131, PR 114, PR 121, 122, ਠੀਕ ਹੈ ਜੀ, 128, 132, ਇਹ ਜਿੰਨੀਆਂ ਵੈਰਾਈਟੀਆਂ ਜਾਂ ਸੁਪਰੀਮ 110, ਇਹ ਲਗਭਗ ਆਪਣੀਆਂ ਜਿਹੜੀਆਂ ਪਨੀਰੀਆਂ ਇਹ 30 ਤੋਂ 35 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀਆਂ ਤੇ ਲੱਗਣ ਦਾ ਇਹਦਾ ਸਮਾਂ ਇਹੀ ਆ। ਇਹਨੂੰ ਆਪਾਂ ਅੱਗੇ ਨਹੀਂ ਕਰਨਾ। ਮਤਲਬ ਜਦੋਂ ਆਪਾਂ 40-45 ਦਿਨਾਂ ਦੀ ਪਨੀਰੀ ਲਾਉਂਦੇ, ਉਹ ਪੱਕੜ ਹੋ ਜਾਂਦੀ, ਅੱਗੇ ਜਾ ਕੇ ਉਹ ਨਾਲੋਂ ਕਿ ਤਿਆਰ ਨਹੀਂ ਹੁੰਦੀ ਚੰਗੀ ਤਰ੍ਹਾਂ ਜਦੋਂ ਆਪਾਂ ਲਾਉਂਦੇ ਆ। ਇਸ ਕਰਕੇ 30 ਤੋਂ 35 ਦਿਨਾਂ ਦੇ ਵਿੱਚ ਵਿੱਚ ਜਾਂ 40 ਤੋਂ ਪਹਿਲਾਂ ਪਹਿਲਾਂ ਆਪਾਂ ਪਨੀਰੀ ਜਿਹੜੀ ਆਪਣੀ ਤਿਆਰ ਕਰਕੇ ਤੇ ਲਾ ਦੇਣੀ ਆ। ਤੇ ਇਦਾਂ ਹੀ ਜਿਹੜੀਆਂ ਸ਼ਾਰਟ ਵੈਰਾਈਟੀਆਂ ਬਾਸਮਤੀਆਂ ਹੋ ਗਈਆਂ ਜਾਂ 126 ਝੋਨਾ ਹੋ ਗਿਆ, ਉਹ 25 ਦਿਨਾਂ ਤੇ ਤਿਆਰ ਹੋ ਜਾਂਦੀਆਂ। ਉਹ 35 ਦਿਨ ਕ੍ਰਾਸ ਨਹੀਂ ਕਰਨ ਦੇਣੇ ਉਹਨੂੰ। 25 ਦਿਨਾਂ ਤਿਆਰ ਹੋ ਜਾਂਦੀ ਆ। 25 ਦਿਨਾਂ ਨੂੰ ਤਿਆਰ ਕਰਕੇ ਆਪਾਂ 35 ਦਿਨਾਂ ਦੇ ਵਿੱਚ ਵਿੱਚ ਉਹ ਪਨੀਰੀ ਆ ਜਿਹੜੀ ਲਾ ਦੇਣੀ ਆ। ਇੱਕ ਜਿਹੜੀ ਸਭ ਤੋਂ ਧਿਆਨਯੋਗ ਰੱਖਣ ਗੱਲ ਆ ਜਿਹੜੀ, ਉਹ ਧਿਆਨ ਨਾਲ ਗੱਲ ਇਹ ਪੱਲੇ ਬੰਨ੍ਹ ਲਓ ਕਿ ਪਿਛਲੀ ਵਾਰ ਸਭ ਤੋਂ ਜ਼ਿਆਦਾ ਜਿਹੜੀ ਪਿੰਡਾਂ ਦੇ ਵਿੱਚ ਪ੍ਰੋਬਲਮ ਆਈ ਆ, ਉਹ ਆਈ ਆ ਜੀ, ਆਪਾਂ ਸ਼ਾਰਟ ਵੈਰਾਈਟੀਆਂ ਜਿੱਥੇ ਬਾਸਮਤੀ ਲਾਈ ਸੀ, ਪਨੀਰੀ ਤਿਆਰ ਕੀਤੀ ਸੀ ਬਾਸਮਤੀ ਦੀ ਜਾਂ PR 126 ਦੀ ਪਨੀਰੀ ਤਿਆਰ ਕੀਤੀ ਸੀ, ਪਿਛਲੀ ਵਾਰ ਕਿਸਾਨ ਵੀਰਾਂ ਨੇ ਉੱਥੇ PR 131 ਦੀ, ਉਸੇ ਸੇਮ ਜਗ੍ਹਾ ਤੇ PR 131 ਦੀ ਜਾਂ ਸੁਪਰੀਮ 110 ਦੀ ਤਿਆਰ ਕੀਤੀ। ਉਹ ਜਦੋਂ ਅਗਲੇ ਬੰਨੇ ਝੋਨਾ ਲਾਇਆ, ਉਹ ਬੀ ਫੇਰ ਵਿੱਚੇ PR 131 ਦਾ ਤੁਰਿਆ ਫਿਰੇ, ਸੁਪਰੀਮ 110 ਦੇ ਵਿੱਚ ਉਹ ਜਿਹੜਾ ਬੀ ਆ, ਬੂਟੇ ਜਿਹੜੇ ਤੁਰੇ ਫਿਰਨ 131 ਦੇ ਜਾਂ ਕਈਆਂ 'ਚ 126 ਦੇ ਤੁਰੇ ਫਿਰਨ। ਇਸ ਕਰਕੇ ਜਗ੍ਹਾ ਆਪਦੀ ਧਿਆਨ ਨਾਲ ਚੁਣਿਓ, ਨਹੀਂ ਤੇ ਜਗ੍ਹਾ ਬਦਲ ਦਿਓ ਆਪਣੀ। ਪਿਛਲੀ ਵਾਰ ਜਿਹੜੀ ਜਗ੍ਹਾ ਤੇ ਸੁਪਰੀਮ 110 ਦੀ ਪਨੀਰੀ ਬੀਜੀ ਆ, ਉਸੇ ਜਗ੍ਹਾ ਤੇ ਹੀ ਸੁਪਰੀਮ 110 ਦੀ ਬੀਜੀ ਜਾਵੇ, ਉਸ ਜਗ੍ਹਾ ਤੇ PR 126 ਨਾ ਪਨੀਰੀ ਬੀਜੀ ਨਾ ਜਾਵੇ। ਇਦਾਂ ਹੀ ਧਿਆਨਯੋਗ ਗੱਲਾਂ, ਇਹ ਸਭ ਤੋਂ ਮੇਨ ਚੀਜ਼ ਆ। ਅੱਗੇ ਜਾ ਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਆ, ਫਿਰ ਆਪਾਂ ਸਾਰਾ ਗੁੱਸਾ ਯੂਨੀਵਰਸਿਟੀ ਦਾ ਕੱਢਦੇ ਆ ਜੀ, ਇਹਦਾ ਯੂਨੀਵਰਸਿਟੀ ਦਾ ਬੀਜ ਮਾੜਾ ਹੈ, ਜਾਂ ਆਪਾਂ ਗੁੱਸਾ ਦੁਕਾਨਦਾਰਾਂ ਦਾ ਕੱਢਦੇ ਆ ਜੀ ਵੀ ਇਹ ਬੀਜ ਨਹੀਂ ਸਹੀ ਸੀ। ਇਸ ਕਰਕੇ ਤੁਸੀਂ ਵੀ ਧਿਆਨ ਰੱਖਿਓ ਇਹਨਾਂ ਗੱਲਾਂ ਦਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।